ਕਈ ਮੈਨੂੰ ਕਮੈਂਟ ਕਰਦੇ ਆ, ਦਾੜਾ ਰੱਖ ਕੇ ਚਪੇੜਾਂ ਖਾਈ ਜਾਂਦਾ। ਉਹ ਭਰਾਵਾ, ਗੇਮ ਹੈ।
ਅੱਛਾ, ਇਹ ਵੀ ਕਮੈਂਟ ਕਰਦੇ ਨੇ?
ਬਹੁਤ ਕਰਦੇ ਨੇ, ਮੈਨੂੰ ਹਾਸੀ ਆਉਂਦੀ ਹੈ, ਗੁੱਸਾ ਨਹੀਂ ਆਉਂਦਾ। ਉਹਨਾਂ ਦੀ ਮੈਂਟੈਲਿਟੀ ਤੇ ਹਾਸੀ ਆਉਂਦੀ ਹੈ ਕਿ ਮੂਰਖ ਲੋਕ ਨੇ। ਉਹ ਸਿਰਫ ਗੁਰੂ ਸਾਹਿਬ ਦੇ ਮੂਹਰੇ ਜਾ ਕੇ ਮੱਥਾ ਟੇਕ ਮੱਥਾ ਰਗੜਦੇ ਨੇ। ਮੈਂ ਤਾਂ ਕਹਿੰਦਾ ਮੱਥਾ ਵੀ ਨਹੀਂ ਰਗੜਦੇ, ਭੁੰਡੀਆਂ ਮਾਰਨ ਜਾਂਦੇ ਨੇ ਗੁਰੂ ਘਰ। ਤੇ ਗੁਰੂ ਗ੍ਰੰਥ ਸਾਹਿਬ ਨੂੰ ਕਦੇ ਚੱਕ ਕੇ ਉਹਨਾਂ ਦਾ ਪੜ੍ਹੋ ਤਾਂ ਸਹੀ, ਸਟੀਕ ਤਾਂ ਕਰੋ ਵੀ ਸਮਾਜਿਕ ਢਾਂਚਾ ਉਹਦੇ ਵਿੱਚ ਕੀ ਲਿਖਿਆ, ਕਿ ਤੁਸੀਂ ਕਿਵੇਂ ਜੀਣਾ ਹੈ, ਕੀ ਤੁਹਾਡੇ ਲਈ ਜ਼ਰੂਰੀ ਹੈ, ਕੀ ਨਹੀਂ।
ਕੀ ਕੀ ਉਹਨਾਂ ਨੂੰ ਪਤਾ ਨਹੀਂ ਵੀ ਇਹ ਖੇਡ ਆ ਜਾਂ ਨਹੀਂ ਕੋਈ?
ਸ਼ਾਇਦ ਮੇਰੇ ਹਿਸਾਬ ਨਾਲ ਕਹਿੰਦੇ ਆ ਵੀ ਜਦੋਂ ਅਸੀਂ ਕਿਸੇ ਦੀ ਬਰਾਬਰੀ ਨਹੀਂ ਕਰ ਸਕਦੇ, ਫਿਰ ਉਹਨੂੰ ਬਦਨਾਮੀ ਕਰਨੀ ਸ਼ੁਰੂ ਕਰਦੇ ਆ। ਅਗਲੇ ਨੂੰ ਐ ਲੱਗਦਾ ਵੀ ਮੈਂ ਯਾਰ ਮੈਂ ਕਿਉਂ ਨਹੀਂ ਕਰਿਆ, ਸ਼ਾਇਦ ਜੈਲਸ ਫੀਲ ਕਰਦੇ ਆ, ਹੋਰ ਤਾਂ ਕੁਝ ਨਹੀਂ। ਪਰ ਮੈਂ ਉਹਨਾਂ ਨੂੰ ਰਿਪਲਾਈ ਨਹੀਂ ਕਰਦਾ, ਲੋਕ ਹੀ ਉਹਨਾਂ ਨੂੰ ਰਿਪਲਾਈ ਚੰਗਾ ਕਰ ਦਿੰਦੇ ਆ।
ਮੈਨੂੰ ਲੱਗਦਾ ਰਿਪਲਾਈ ਕਰਨ ਦੀ ਲੋੜ ਵੀ ਨਹੀਂ ਹੁੰਦੀ, ਜੇ ਬੰਦਾ ਰਿਪਲਾਈਆਂ 'ਚ ਪੈ ਜਾਵੇ ਫਿਰ ਉਧਰ ਹੀ ਹੋ ਜਾਂਦਾ।
ਮੈਂ ਸਵੇਰੇ ਇੱਕ ਕਮੈਂਟ ਪੜ੍ਹਿਆ ਸੀ, ਉਹਨੇ ਕਰਿਆ ਹੋਇਆ ਦਾੜਾ ਰੱਖ ਕੇ ਚਪੇੜਾਂ ਖਾਈ ਜਾਂਦਾ ਵੀ ਉੱਪਰੋਂ ਫਿਰ ਥਾਪੀਆਂ ਮਾਰੀ ਜਾਂਦਾ, ਕਹਿੰਦਾ ਕਾਹਦੀ ਦਲੇਰੀ ਆ ਇਹ। ਉਹਨੇ ਥੱਲੇ ਕਰਿਆ, ਕਹਿੰਦਾ ਇਹ ਗੱਲ ਉਹਦੇ ਸਾਹਮਣੇ ਜਾ ਕੇ ਕਹਿ, ਨਾਲੇ ਉਹ ਤੋਂ ਚਪੇੜ ਖਾ ਕੇ ਦੇਖੀ, ਤੂੰ ਵੀ ਮਾਰ ਲਈ, ਕਹਿੰਦਾ ਇੱਕ ਉਹਦੇ ਤਸੱਲੀ ਆਪਣੀ ਕਰ ਲਈ। ਇਹ ਤਾਂ ਮੂਰਖ ਲੋਕ ਨੇ ਜੀ, ਇਹ ਸਪੋਰਟਸ ਹੈ।